ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਦੜੇ ਆਏ ਤਿਨਾ ਜਾਨੀਆਂ, ਹੁਕਮ ਸੱਚੇ ਕਰਤਾਰੋ, ਨਾਰੀ ਪੁਰਖ ਵਿਛੁੰਨਿਆ, ਵਿਛੜਿਆ ਮੇਲਣ ਹਾਰੋ। ਗੁਰੂ ਰੂਪ ਖਾਲਸਾ ਜੀ, ਅੱਜ ਅੰਮ੍ਰਿਤ ਵੇਲੇ ਇੱਕ ਅਜਿਹੀ ਖਬਰ ਨੇ ਦਸਤਕ ਦਿੱਤੀ ਜਿਹੜੀ ਲੱਗਦਾ ਸੀ ਇੱਕ ਅਜਿਹੀ ਚੋਟ ਸਿੱਖ ਹਲਕਿਆਂ ਵਿੱਚ, ਕੁੱਲ ਜਹਾਨ ਦੇ ਵਿੱਚ ਬੈਠੇ ਸਿੱਖ ਸੰਗਤਾਂ ਨੂੰ ਪਹੁੰਚੀ ਹੈ ਕਿ ਸਿੱਖ ਪੰਥ ਦੀ ਉਹ ਮਹਾਨ ਸ਼ਖਸੀਅਤ, ਸੱਚ ਅਤੇ ਸੁੱਚ ਦੇ ਪਹਿਰੇਦਾਰ, ਜਿਨ੍ਹਾਂ ਆਪਣੇ ਜੀਵਨ ਦੇ ਵਿੱਚ ਗੁਰਸ਼ਬਦ ਦੀ ਕਮਾਈ ਕਰਕੇ ਸਾਰਾ ਜੀਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉਸ ਮਹਾਨ ਪ੍ਰਤਾਪ ਨੂੰ ਸਮਰਪਿਤ ਹੋ ਕੇ ਦਸਮ ਪਾਤਸ਼ਾਹ ਦੇ ਹੁਕਮ ਨੂੰ ਮੰਨ ਕੇ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਪੰਥ ਦੇ ਮਿਸ਼ਨ ਤੇ ਆਪਣਾ ਜੀਵਨ 60-62 ਸਾਲ, ਜਿਹਦੇ ਵਿੱਚੋਂ ਵੱਡਾ ਹਿੱਸਾ ਗੁਰੂ ਨਾਨਕ ਦੇ ਇਸ ਘਰ ਦੀ ਸਿੱਖੀ ਨੂੰ ਕਮਾ ਕੇ ਅੱਜ ਸੰਤ ਜੀ ਚੰਦ ਘੰਟੇ ਪਹਿਲਾਂ ਸੰਸਾਰ ਤੋਂ ਵਿਦਾ ਹੋ ਗਏ। ਖਾਲਸਾ ਜੀ, ਜਿਨ੍ਹਾਂ ਜਿਨ੍ਹਾਂ ਦਾ ਵੀ ਵਾਸਤਾ ਸੰਤ ਜੀ ਦੇ ਨਾਲ ਰਿਹਾ, ਜਿਨ੍ਹਾਂ ਜਿਨ੍ਹਾਂ ਨੇ ਵੀ ਉਹਨਾਂ ਨੂੰ ਨੇੜੇ ਤੋਂ ਤੱਕਿਆ, ਜਿਸ ਪਦਵੀ ਤੇ ਪ੍ਰਮਾਤਮਾ ਨੇ ਉਹਨਾਂ ਨੂੰ ਥਾਂ ਦਿੱਤੀ, ਰਾਜਿਆਂ ਮਹਾਰਾਜਿਆਂ ਵਰਗੀ ਇੱਕ ਸਾਹਮਣੇ ਜ਼ਿੰਦਗੀ ਦਿੱਤੀ, ਪਰ ਸੰਤ ਬਲਜਿੰਦਰ ਸਿੰਘ ਜੀ ਬੜੀ ਸਾਦਗੀ ਨਾਲ, ਬੜੀ ਸੱਚ ਤੇ ਸੁੱਚ ਨਾਲ ਔਰ ਆਪਣੀ ਜ਼ਿੰਦਗੀ ਦਾ ਇੱਕ ਇੱਕ ਪਲ ਉਹਨਾਂ ਨੇ ਗੁਰੂ ਸਾਹਿਬ ਨੂੰ ਸਮਰਪਿਤ ਕੀਤਾ। ਦੁਨੀਆ ਭਰ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ, ਆਪਣੀ ਕਲਮ ਨਾਲ ਖਾਲਸਾ ਪੰਥ ਦੀ ਉਹ ਸੇਵਾ ਕੀਤੀ ਜਿਹੜੀ ਰਹਿੰਦੀ ਜਹਾਨ ਤੱਕ ਕਦੇ ਉਹਨੂੰ ਕੋਈ ਭੁੱਲ ਨਹੀਂ ਸਕਦਾ। ਦੁਨੀਆ ਭਰ ਵਿੱਚ ਵਿਚਰਨ ਵਾਲੇ ਗਿਆਨੀ ਸਿੰਘ, ਭਾਵੇਂ ਉਹ ਕਿਸੇ ਵੀ ਸੰਸਥਾ ਨਾਲ ਸੰਬੰਧ ਰੱਖਦੇ ਨੇ, ਉਹਨਾਂ ਇਤਿਹਾਸ ਦੇ ਪੰਨੇ ਵੇਖਣੇ ਨੇ, ਉਹਨਾਂ ਗੁਰਬਾਣੀ ਦੇ ਅਰਥ ਵੇਖਣੇ, ਭਾਈ ਗੁਰਦਾਸ ਜੀ ਦੇ ਅਰਥ ਵੇਖਣੇ, ਪੰਥ ਪ੍ਰਕਾਸ਼ ਵੇਖਣਾ, ਅਨੇਕਾਂ ਸਿੱਖ ਪੰਥ ਦੇ ਵਿਰਾਸਤ ਜਿਹੜੀ ਹੈ ਉਹਨੂੰ ਇੱਕ ਜਗ੍ਹਾ ਡਿਜੀਟਲ ਕਰਕੇ ਵਰ੍ਹਿਆਂ ਦੀ ਕਮਾਈ ਜਿਹੜੀ ਉਹਨਾਂ ਦੇ ਜੀਵਨ ਦੀ ਸਭ ਤੋਂ ਵੱਡੀ ਮੈਂ ਸਮਝਦਾ ਕਿ ਪ੍ਰਾਪਤੀ ਹੈ, ਕੌਮ ਦੀ ਐਡੀ ਵੱਡੀ ਉਹ ਮਹਾਨ ਸੇਵਾ ਕਰਕੇ ਗਏ, ਜਿਹੜੀ ਸੇਵਾ ਨੂੰ ਸਦਾ ਹੀ ਅਸੀਂ ਆਪਣਾ ਸਿਰ ਝੁਕਾ ਕੇ ਨਮਸਕਾਰ ਕਰਦੇ ਹਾਂ। ਸੰਤ ਜੀ ਦੇ ਜੀਵਨ ਨੂੰ ਦਾਸ ਨੇ ਕਾਫੀ ਨੇੜੇ ਤੋਂ ਤੱਕਿਆ। ਮੇਰੇ ਪਿਤਾ ਜੀ ਮਹਾਂਪੁਰਖ ਰੰਧਾਵੇ ਵਾਲਿਆਂ ਨਾਲ ਉਹਨਾਂ ਦੀ ਸਾਂਝ ਉਸ ਦਿਨ ਤੋਂ, ਉਸ ਵਕਤ ਤੋਂ ਜਦੋਂ ਮੈਂ ਆਪਣੇ ਬਚਪਨ ਦੇ ਵਿੱਚ ਸੀ ਔਰ ਆਖਰੀ ਸਮੇਂ ਤੱਕ ਤੋੜ ਨਿਭੀ ਹੈ, ਕਿਉਂਕਿ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ, ਸਾਂਝ ਗੁਰਮਤਿ ਦੀ ਸੀ। ਔਰ ਦੂਸਰੀ ਗੱਲ ਕਿ ਉਹਨਾਂ ਹਮੇਸ਼ਾ ਕਦੇ ਵੀ ਇਹ ਜੀਵਨ ਨਹੀਂ ਰੱਖਿਆ ਕਿ ਮਨ ਵਿੱਚ ਹੋਰ ਹੈ, ਜ਼ੁਬਾਨ ਵਿੱਚ ਹੋਰ ਹੈ। ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆਂ। ਸੋ ਅੱਜ ਜੋ ਘਾਟਾ ਸਿੱਖ ਜਗਤ ਨੂੰ ਪਿਆ ਹੈ, ਠੀਕ ਹੈ ਕਿ ਰਾੜਾ ਸਾਹਿਬ ਸੰਪਰਦਾ ਨੂੰ, ਅਸਥਾਨ ਨੂੰ, ਉੱਥੇ ਨਾਲ ਜੁੜੀਆਂ ਹੋਈਆਂ ਸੰਗਤਾਂ ਲਈ ਬਹੁਤ ਵੱਡਾ ਘਾਟਾ ਹੈ, ਪਰ ਮੈਂ ਇਹ ਵੀ ਮਹਿਸੂਸ ਕਰਦਾ ਇਹ ਘਾਟਾ ਕੇਵਲ ਉੱਥੇ ਤੱਕ ਸੀਮਿਤ ਨਹੀਂ, ਇਹ ਘਾਟਾ ਸਿੱਖ ਜਗਤ ਨੂੰ ਪਿਆ ਹੈ। ਹਜੇ ਕਿੰਨੀਆਂ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਅੱਧ ਵੱਟੇ ਰਹਿ ਗਈਆਂ, ਔਰ ਜੋ ਕੁਛ ਉਹਨਾਂ ਦਾ ਇਹ ਘਾਟਾ ਪਿਆ, ਕਿੰਨੇ ਦਹਾਕੇ ਲੱਗ ਸਕਦੇ ਨੇ, ਕਿਵੇਂ ਪੂਰਾ ਕੀਤਾ ਜਾ ਸਕਦਾ ਹੈ, ਇਹ ਸਾਡੀ ਸਮਝ ਤੋਂ ਬਾਹਰ ਹੈ। ਗੁਰੂ ਸਾਹਿਬ ਜੀ ਨੇ ਪਵਿੱਤਰ ਬੋਲ ਕਹੇ ਨੇ, ਆਵਹੁ ਮਿਲਹੁ ਸਹੇਲਿਓ ਸੱਚੜਾ ਨਾਮ ਲੇਹਾਂ, ਰੋਵਹਿ ਬਿਰਹਾ ਤਨ ਕਾ ਆਪਣਾ ਸਾਹਿਬ ਸੰਭਾਲੇ ਹਾਂ। ਸਾਹਿਬ ਸੰਭਾਲਹਿ ਪੰਥ ਨਿਹੱਲਹਿ ਅਸਾਂ ਪੇ ਉਥੈ ਜਾਣਾ, ਜਿਸ ਕਾ ਕੀਆ ਤਿਨ ਹੀ ਲਿਆ ਹੋਆ ਤਿਸੈ ਕਾ ਭਾਣਾ। ਇਹ ਉਸ ਵਾਹਿਗੁਰੂ ਦਾ ਭਾਣਾ ਹੈ। ਰਾਣਾ ਰਾਉ ਨ ਕੋ ਰਹੈ ਰੰਗ ਨ ਤੁੰਗ ਫਕੀਰ। ਇੱਕ ਰਸਤਾ ਉਹ ਹੈ ਜਿਹੜਾ ਫਕੀਰਾਂ ਵਾਸਤੇ ਵੀ, ਰਾਜਿਆਂ ਵਾਸਤੇ ਵੀ, ਗਰੀਬ ਵਾਸਤੇ ਵੀ, ਅਮੀਰ ਵਾਸਤੇ ਵੀ। ਇਸ ਰਸਤੇ ਤੇ ਅਸਾਂ ਭੇ ਉੱਥੈ ਜਾਣਾ, ਸਭਨਾਂ ਨੇ ਆਪਾਂ ਨੇ ਜਾਣਾ। ਪਰ ਇਹ ਘਾਟਾ ਅਖੀਰ ਦੇ ਵਿੱਚ ਮੈਂ ਸੰਤ ਜੀ ਦੇ ਜੀਵਨ ਨੂੰ ਨਮਸਕਾਰ ਕਰਦਾ। ਅਰਦਾਸ ਕਰੀਏ ਕਿ ਖਾਲਸਾ ਪੰਥ ਵਿੱਚ ਐਸੇ ਸੰਤ ਮਹਾਤਮਾ ਪ੍ਰਚਾਰਕ ਸਤਿਗੁਰੂ ਜੀ, ਜਿਹੜੇ ਕੌਮ ਦੀ ਵਿਗੜੀ ਨੂੰ ਸਵਾਰਨ ਲਈ ਆਪਣੀ ਈਮਾਨ ਅਤੇ ਵਫਾ ਗੁਰੂ ਗ੍ਰੰਥ ਸਾਹਿਬ ਦੇ ਰੱਖਣ ਵਾਲੇ, ਉਹ ਸਾਡੇ ਸਾਹਮਣੇ ਸਤਿਗੁਰੂ ਜੀ ਆਉਂਦੇ ਰਹਿਣ ਤੇ ਕੌਮ ਨੂੰ ਸਰਸ਼ਾਰ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।